ਹਾਂਜੀ ਭਾਜੀ, ਕੀ ਨਾਂ ਜੀ ਭਾਜੀ? ਅੱਜ ਦਾ ਮਸਲਾ ਕੀ ਹੈ?
ਮਸਲਾ ਭਾਜੀ, ਮੈਂ ਮਨਜੀਤ ਸਿੰਘ ਡੀਪੀ ਪੋਸਟ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਰੰਗਲੇ ਵਿਖੇ ਕੰਮ ਕਰ ਰਿਹਾ। ਸਰਕਾਰੀ ਹਦਾਇਤਾਂ ਅਨੁਸਾਰ ਮੇਰੀ ਜਿਹੜੀ ਡਿਊਟੀ ਹੈ ਡੀਏਵੀ ਸਕੂਲ ਲੜਕੇ ਪੁਰਾਣਾ ਬੱਸ ਅੱਡੇ ਦੇ ਲਾਗੇ ਸਕੂਲ ਦੇ ਵਿੱਚ ਲੱਗੀ ਸੀ ਨਿਗਰਾਨ ਵਜੋਂ, ਔਰ ਪਲੱਸ ਟੂ ਕਲਾਸ ਦਾ ਪੇਪਰ ਮੈਥ ਦਾ ਹੋ ਰਿਹਾ ਸੀ, ਜਿਸ ਦੌਰਾਨ ਮੈਂ ਨਕਲ ਦਾ ਵਿਰੋਧ ਕ- ਕਰ ਰਿਹਾ ਸੀ। ਨਕਲ ਨਹੀਂ, ਬਲਕਿ ਸਰਕਾਰੀ ਹਦਾਇਤਾਂ ਅਨੁਸਾਰ ਅਸੀਂ ਨਕਲ ਦੇ ਵਿਰੋਧੀ ਹਾਂ ਤੇ ਅਸੀਂ ਨਕਲ ਨਹੀਂ ਮਰਾਉਣਾ ਚਾਹੁੰਦੇ। ਉਸੇ ਸਮੇਂ ਉਸ ਦੌਰਾਨ ਦੇ ਵਿੱਚ ਪੇਪਰ ਦੇ ਵਿੱਚ ਵੀ ਉਹ ਦੋ ਤਿੰਨ ਵਾਰੀ ਮਤਲਬ ਵੀ ਸਾਡੇ ਕੋਲ ਨਕਲ ਮਰਵਾਉਣ ਵਾਸਤੇ ਆਇਆ ਅਮਿਤ ਮਹਾਜਨ, ਮਤਲਬ ਵੀ ਜਿਹੜਾ ਜਤਿੰਦਰ ਮਹਾਜਨ, ਉਹਦਾ ਭਤੀਜਾ ਵੀ ਹੈਗੀ, ਉਹ ਗੋਲਡਨ ਸਕੂਲ ਦਾ ਪ੍ਰਿੰਸੀਪਲ ਵੀ ਬਤੌਰ ਕੰਮ ਕਰ ਰਿਹਾ। ਫਿਰ ਵੀ ਉਹਨੂੰ ਸਰ- ਸਰਕਾਰੀ ਹਦਾਇਤਾਂ ਅਨੁਸਾਰ ਉਹਨੂੰ ਸਾਰੀ ਜਾਣਕਾਰੀ ਹੁੰਦੇ ਹੋਏ ਵੀ ਉਹਨੇ ਸਰਕਾਰੀ ਹਦਾਇਤਾਂ ਦੀ ਉਲੰਘਣਾ ਕੀਤੀ ਹੈ ਤੇ ਸਾਡੇ ਨਾਲ ਉਹ ਜ਼ਬਰਦਸਤੀ ਧੱਕੇਸ਼ਾਹੀ ਕੀਤੀ ਸੀ। ਔਰ ਜੋ ਸਾਡੇ ਤੇ ਇਲਜ਼ਾਮ ਲਾਉਂਦਾ ਕਿ ਪਲੱਸ ਟੂ ਦਾ ਲੜਕਾ ਆ ਕਿ ਅਸੀਂ ਉਹਦੀ ਤਲਾਸ਼ੀ ਲਈ ਹੈ, ਜਦ ਕਿ ਇਹੋ ਜਿਹਾ ਮਤਲਬ ਵੀ ਅਸੀਂ ਤਲਾਸ਼ੀ ਲੈਣ ਦੇ ਹੱਕਦਾਰ ਆ, ਉਹ ਵੀ ਜੈਂਟਸ ਆ, ਮੈਂ ਵੀ ਜੈਂਟਸ ਆ, ਤੇ ਅਸੀਂ ਫਿਰ ਵੀ ਤਲਾਸ਼ੀ ਨਹੀਂ ਲਈ। ਉਹਨਾਂ ਆਪਣੀ ਭੜਾਸ ਕੱਢਣ ਵਾਸਤੇ ਸਾਡੇ ਨਾਲ ਗਾਲੀ ਗਲੋਚ ਕੀਤਾ ਪੇਪਰ ਸਮਾਪਤ ਹੋਣ ਤੋਂ ਬਾਅਦ, ਜਦ ਕਿ ਇਹੋ ਹੀ ਅਧਿਆਪਕ ਸਾਡੇ ਸ- ਜਿਹੜੇ ਆ ਸਰਕਾਰੀ ਡਿਊਟੀਆਂ ਤੋਂ ਮਤਲਬ ਵੀ ਕਹਿੰਦੇ ਵੀ ਨਾ ਲੱਗਣ, ਵੀ ਇਸ ਚੀਜ਼ਾਂ ਦਾ ਜਦੋਂ ਮਸਲਾ ਪੈ ਜਾਂਦਾ ਆ, ਸਾਡੇ ਕਿਸੇ ਵਿਅਕਤੀ ਉੱਤੇ ਪੈਂਦੀ ਆ ਤੇ ਉਹਨੂੰ ਇਹ ਨਜਿੱਠਣਾ ਪੈਂਦਾ ਆ, ਉਹ ਹਰਾਸਮੈਂਟ ਹੁੰਦੇ ਆ ਤੇ ਫਿਰ ਉਹ ਮਤਲਬ ਮਜਬੂਰ ਹੁੰਦੇ ਆ। ਤੇ ਜਦੋਂ ਅਸੀਂ ਨਕਲ ਦਾ ਵਿਰੋਧ ਕਰਦੇ ਆ ਤੇ ਜਿਹੜੇ ਦੂਸਰੇ ਪ੍ਰਾਈਵੇਟ ਸਕੂਲਾਂ ਵਾਲੇ ਆ ਉਹ ਸਾਡੇ ਨਾਲ ਧੱਕਾਸ਼ਾਹੀ ਕਰਦੇ ਆ, ਤੁਹਾਡੀ ਜਾਨੀ ਮਾ ਮਾਲ ਨੂੰ ਖਤਰਾ ਆ, ਜਿਹਦੇ ਨਾਲ ਅਸੀਂ ਆਪਣੇ ਘਰ ਦੇ ਬੱਚਿਆਂ ਪ੍ਰਤੀ ਵੀ ਨਹੀਂ ਦੇਖ ਰੇਖ ਕਰ ਸਕਦੇ, ਆਪਣੇ ਘਰ ਪ੍ਰਤੀ ਮਤਲਬ ਹਰਾਸਮੈਂਟ ਸਾਨੂੰ ਕਰਦੇ ਆ। ਜਿਸ ਦੇ ਵਾਸਤੇ ਮੈਂ ਸ- ਆਪਣੇ ਅਪੀਲ ਕਰਦਾ ਆ ਸਾਰਿਆਂ ਕੋਲੋਂ ਕਿ ਮੈਂ ਜਤਿੰਦਰ ਜਿਹੜਾ ਆ ਆ ਕੇ ਉਹਨੇ ਬਹੁਤ ਗਲਤ ਕੰਮ ਕੀਤਾ ਆ, ਉਹਨਾਂ ਨੂੰ ਮਤਲਬ ਵੀ ਉਹ ਤੋਂ ਸਖਤ ਸਖਤ ਕਾਰਵਾਈ ਉੱਤੇ ਕੀਤੀ ਜਾਵੇ ਜੋ ਹੈ, ਤੇ ਜੋ ਅਸੀਂ ਬੇਡਰ ਨ- ਅਹ ਬੇਫਿਕਰ ਹੋ ਕੇ ਆਪਣਾ ਡਿਊਟੀ ਨਿਭਾਈਏ। ਧੰਨਵਾਦ।
ਸਰ, ਜਿਹੜੇ ਬੱਚੇ
ਉਹ ਉਹਨਾਂ ਦਾ ਭਤੀਜਾ ਆ, ਉਹਨਾਂ ਦਾ ਭਤੀਜਾ ਆ, ਉਹ ਜਾਣ ਬੁੱਝ ਕੇ ਮਤਲਬ ਵੀ ਆਪਣੇ ਭਤੀਜੇ ਨੂੰ ਮੋਢੀ ਬਣਾ ਕੇ ਤੇ ਸਾਡੇ ਵਿਰੋਧ ਉਹ ਕੰਮ ਕਰ ਰਿਹਾ।
ਤੇ ਇਹ ਤੁਹਾਨੂੰ ਕਿਵੇਂ ਪਤਾ ਲੱਗਾ ਜੀ ਉਹਨਾਂ ਦਾ ਭਤੀਜਾ?
ਉਹ ਸਕੂਲ ਤੋਂ ਹੀ ਪਤਾ ਲੱਗਿਆ ਸਰ, ਜਦੋਂ ਉਹਨਾਂ ਨੇ ਗਾਲੀ ਗਲੋਚ ਸਾਡੇ ਨਾਲ ਕੀਤੀ ਹੈ।
ਤੇ ਉੱਥੇ ਜਿਹੜਾ ਸਕੂਲ ਸੀ ਜਿੱਥੇ ਤੁਹਾਡੀ ਡਿਊਟੀ, ਉੱਥੇ ਕਿਹੜੇ ਕਿਹੜੇ ਸਕੂਲ ਦੇ ਹੋਰ ਪੇਪਰ ਹੋ ਰਹੇ ਆ?
ਇਹ ਉੱਥੇ ਇੱਕ ਧਾਂਦੇ ਸਕੂਲ ਦੇ ਹੋ ਰਹੇ ਆ, ਇੱਕ ਟੈਗੋਰ ਸਕੂਲ ਦੇ ਹੋ ਰਹੇ ਨੇ, ਇੱਕ ਗੁਰੂ ਰਾਮਦਾਸ ਕੈ ਅਹ, ਆਨੰਦ ਆਨੰਦ ਅਕੈਡਮੀ ਕੋਈ ਹੋ ਰਹੀ ਹੈ, ਅੱਧਾ ਕਾਫੀ ਪ੍ਰਾਈਵੇਟ ਸਕੂਲਾਂ ਦੇ ਪੇਪਰ ਹੋ ਰਹੇ ਆ।
ਤੇ ਜਿਹੜਾ ਇਹ ਵਿਦਿਆਰਥੀ ਹੈ ਜਿ- ਜਿ- ਜਿੱਥੋਂ ਤੁਹਾਡਾ ਇਹ ਮਸਲਾ ਹੋਇਆ, ਉਹ ਕਿਹੜੇ ਸਕੂਲ ਦਾ ਵਿਦਿਆਰਥੀ?
ਉਹ ਗੋਲਡਨ ਪਬਲਿਕ ਸਕੂਲ ਦਾ ਜੀ, senior secondary school golden.
golden ਦਾ? ਮਤਲਬ ਗੋਲਡਨ ਦੇ ਵੀ ਉੱਥੇ ਪੇਪਰ ਹੋ ਰਹੇ ਆ?
ਗੋਲਡਨ ਦੇ ਵੀ ਉੱਥੇ ਹੋ ਰਹੇ ਆ, ਜਦ ਕਿ
ਕਾਰਨ ਕਾਰਨ ਕੀ ਬਣਿਆ ਜਿਹੜਾ ਗਾਲੀ ਗਾਲੀ?
ਕਾਰਨ ਕੀ ਬਣੇ?
ਕਾਰਨ ਇਹੋ ਬਣਿਆ ਵੀ ਨਕਲ ਦਾ ਅਸੀਂ ਵਿਰੋਧ ਕੀਤਾ ਆ। ਸਰਕਾਰੀ ਹਦਾਇਤਾਂ ਸਰ ਅਸੀਂ ਨਕਲ ਵਿਰੋਧ ਕਰ ਰਹੇ ਹਾਂ ਔਰ ਸਰਕਾਰ ਵੀ ਸਾਨੂੰ ਕਹਿ ਰਹੀ ਹੈ ਵੀ ਨਕਲ ਬਿਲਕੁਲ ਬੰਦ ਕਰਨੀ ਆ ਔਰ ਜਿਹੜੇ ਚੰਗੇ ਵਿਦਿਆਰਥੀ ਆ, ਜਿਹੜਾ ਆਉਣ ਵਾਲਾ ਭਵਿੱਖ ਆ, ਚੰਗੇ ਬੱਚਿਆਂ ਦੇ ਹੱਥ ਵਿੱਚ ਹੋਵੇ, ਨਾ ਕਿ ਮਤਲਬ ਮਾੜੇ ਜਿਹੜੇ ਨਕਲ ਮਾਰ ਕੇ ਪਾਸ ਹੁੰਦੇ ਆ ਉਹਨਾਂ ਦੇ ਹੱਥ ਵਿੱਚ ਅਗਲਾ ਮਤਲਬ ਵੀ।
ਫੇਰ ਕਰ ਫਿਰ।
ਤੁਹਾਡਾ ਮੋਬਾਈਲ।
ਅੱਜ ਅਸੀਂ ਗੌਰਮੈਂਟ ਟੀਚਰ ਯੂਨੀਅਨ, ਡੀਟੀਐਫ ਤੇ ਹੋਰ ਅਧਿਆਪਕ ਜਥੇਬੰਦੀਆਂ ਦੇ ਸਾਂਝੇ ਵਫਦ ਵੱਲੋਂ ਐਸਐਚਓ ਸਿਟੀ ਨੂੰ ਮਿਲੇ ਆ। ਇਹਦੇ ਵਿੱਚ ਸਾਡੀ ਅਸੀਂ ਐਸਐਚਓ ਨੂੰ ਬੇਨਤੀ ਕੀਤੀ ਹੈ ਕਿ ਡੀਏਵੀ ਸਕੂਲ ਬੁਆਏ ਜਿਹੜਾ, ਉੱਥੇ ਗੋਲਡਨ ਪਬਲਿਕ ਸਕੂਲ ਦੇ ਜਿਹੜੇ ਬੱਚੇ ਪੇਪਰ ਦੇ ਰਹੇ ਆ, ਸਾਡੇ ਅਧਿਆਪਕ ਜਿਹੜੇ ਮਨਜੀਤ ਸਿੰਘ ਜੀ ਦਰਾਂਗਲੇ ਵਿਖੇ ਜਿਹੜੇ ਪੜ੍ਹਾ ਪੜ੍ਹਾਉਂਦੇ ਆ ਸੀਨੀਅਰ ਸੈਕੰਡਰੀ ਸਕੂਲ 'ਚ, ਉਹਨਾਂ ਦੀ ਨਿਗਰਾਨ ਵਜੋਂ ਡਿਊਟੀ ਲੱਗੀ ਸੀ। ਪਰ ਗੋਲਡਨ ਪਬਲਿਕ ਸਕੂਲ ਦੇ ਜਿਹੜੇ ਵਿਦਿਆਰਥੀ ਉੱਥੇ ਪੇਪਰ ਦੇ ਰਹੇ ਆ, ਉਹਦੇ ਪ੍ਰਿੰਸੀਪਲ ਦਾ ਪਹਿਲੀ ਗੱਲ ਉੱਥੇ ਜਾਣਾ ਬਣਦਾ ਨਹੀਂ ਸੀ, ਪਰ ਉਹਨਾਂ ਨੇ ਉਸ ਸੈਂਟਰ ਵਿੱਚ ਉਹਨਾਂ ਦਾ ਭਤੀਜਾ ਪੇਪਰ ਦੇ ਰਿਹਾ ਸੀ, ਉਹਨੂੰ ਨਕਲ ਮਰਾਉਣ ਦੇ ਕਾਰਨ ਸਾਡੇ ਟੀਚਰ ਨੇ ਨਕਲ ਨਹੀਂ ਮਾਰ ਦਿੱਤੀ। ਇਸ ਰੰਜਿਸ਼ ਦੇ ਵਿੱਚ ਅੱਜ ਆਖਰੀ ਪੇਪਰ ਹੋਣ ਕਰਕੇ ਸਾਡੇ ਟੀਚਰ ਦੇ ਨਾਲ ਬਦਸਲੂਕੀ ਕੀਤੀ ਹੈ, ਉਹਦੇ ਨਾਲ ਹੱਥੋਂ ਪਾਈ ਕੀਤੀ ਹੈ, ਉਹਦੇ ਨਾਲ ਮਿਸਬਿਹੇਵ ਕੀਤਾ ਔਰ ਇਹਦੇ ਨਾਲ ਸਾਡੇ ਸਮੂਹ ਅਧਿਆਪਕਾਂ ਵਿੱਚ ਜ਼ਿਲ੍ਹੇ 'ਚ ਰੋਸ ਹੈ। ਅਸੀਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜੇ। ਆਪਾਂ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਵੀ ਕੱਲ੍ਹ ਸੋਮਵਾਰ ਮਿਲਾਂਗੇ ਔਰ ਅਸੀਂ ਸਿੱਖਿਆ ਮੰਤਰੀ ਤੋਂ, ਸਮੂਹ ਸਰਕਾਰ ਤੋਂ ਮੰਗ ਕਰਦੇ ਹਾਂ ਅਧਿਆਪਕ ਜਥੇਬੰਦੀਆਂ ਵੱਲੋਂ ਵੀ ਇਹੋ ਜਿਹੇ ਜਿਹੜੇ ਪ੍ਰਿੰਸੀਪਲ ਆ, ਜਿਹਨਾਂ ਦੇ ਬੱਚੇ ਜਿਹੜੇ ਆ ਉਹ ਪ੍ਰਿੰਸੀਪਲ ਖੁਦ ਜਦੋਂ ਨਕਲ ਮਰਾਉਣ ਜਾਂਦੇ ਆ, ਅਜਿਹੇ ਪ੍ਰਿੰਸੀਪਲਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਸਾਡੇ ਅਧਿਆਪਕ ਨੂੰ ਇਨਸਾਫ ਦੇਣਾ ਚਾਹੀਦਾ।
ਕੋਈ ਉਹਨਾਂ ਨੇ ਤੁਹਾਡੇ ਵੱਲੋਂ ਹੱਥੋਂ ਫੋਨ ਵੱਲੋਂ?
ਬਿਲਕੁਲ ਸਾਡੇ ਟੀਚਰ ਦੇ ਨਾਲ ਹੱਥੋਂ ਪਾਈ ਕੀਤੀ ਹੈ, ਉਹਨਾਂ ਦਾ ਫੋਨ ਵੀ ਖੋਇਆ ਔਰ ਉੱਥੇ ਸਾਰਾ ਲੇਡੀ ਸਟਾਫ ਹੋਣ ਦੇ ਬਾਵਜੂਦ ਉਹਨਾਂ ਨੇ ਜਿਹੜਾ ਗਾਲਾਂ ਵੀ ਕੱਢੀਆਂ। ਔਰ ਇਹ ਬਹੁਤ ਮਾੜੀ ਗੱਲ ਹੈ ਵੀ ਅਧਿਆਪਕ ਦਾ ਜਿਹੜਾ ਇੱਜ਼ਤ ਮਾਣ ਜਿਹੜਾ ਉਹ ਬਹਾਲ ਰਹਿਣਾ ਚਾਹੀਦਾ। ਇੱਕ ਅਧਿਆਪਕ ਇਮਾਨਦਾਰੀ ਨਾਲ ਡਿਊਟੀ ਕਰਦਾ ਔਰ ਨਕਲ ਨਹੀਂ ਚੱਲਣ ਦਿੰਦਾ ਤੇ ਉਹਦੇ ਨਾਲ ਜਿਹੜੇ ਅਜਿਹੇ ਅਨਸਰ ਜਿਹੜੇ ਕਾਰਵਾਈ ਕਰਦੇ ਆ, ਉਹਨਾਂ ਦੇ ਨਾਲ ਹੱਥੋਂ ਪਾਈ ਕਰਦੇ ਆ, ਉਹਨਾਂ ਦੇ ਵਿਰੁੱਧ ਸਰਕਾਰ ਨੂੰ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੋ ਹੀ ਹੈ, ਅਸੀਂ ਐਸਐਚਓ ਨੂੰ ਬੇਨਤੀ ਕੀਤੀ ਹੈ ਵੀ ਇਹਦੀ ਜਲਦੀ ਜਿਹੜੀ ਹੈ ਇਨਕੁਆਇਰੀ ਕਰਕੇ, ਔਰ ਸਾਨੂੰ ਭਰੋਸਾ ਦਿੱਤਾ ਉਹਨਾਂ ਨੇ ਐਸਐਚਓ ਸਾਹਿਬ ਨੇ ਕਿ ਅਸੀਂ ਜਲਦੀ ਇੱਕ ਦੋ ਦਿਨ ਦੇ ਵਿੱਚ ਆਪਾਂ ਇਨਕੁਆਇਰੀ ਕਰਕੇ ਤੇ ਅਧਿਆਪਕ ਨੂੰ ਜਿਹੜਾ ਇਨਸਾਫ ਦੇਵਾਂਗੇ।
ਨਾਲ ਕੀ ਸਾਰੀ ਘਟਨਾ ਹੋਈ ਆ?
ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਜਿਹੜਾ ਬ੍ਰਦਰ ਦਾ ਬੇਟਾ ਹੈ, ਉਹ ਪਲੱਸ ਟੂ ਦੇ ਪੇਪਰ ਦੇ ਰਿਹਾ ਸੀਗਾ ਔਰ ਪੇਪਰ ਦੇਣ ਦੇ ਦੌਰਾਨ ਜਿਹੜਾ ਹੈਗਾ ਇਹਦੇ ਨਾਲ ਇਹ ਘਟਨਾ ਵਾਪਰੀ ਹੈ। ਜਦੋਂ ਕਿ ਸਾਨੂੰ ਪਤਾ ਚੱਲਿਆ, ਜਿਸ ਵੇਲੇ ਬੱਚਾ ਆਪਣਾ ਪੇਪਰ ਦੇ ਕੇ ਮੇਰੇ ਕੋਲ ਆਇਆ, ਉਸ ਵੇਲੇ ਉਸ ਬੱਚੇ ਨੇ ਮੈਨੂੰ ਰੋ ਕੇ ਦੱਸਿਆ ਕਿ ਅੱਜ ਮੇਰੇ ਨਾਲ ਚਾਚੂ ਜੀ, ਅੱਜ ਮੇਰੇ ਨਾਲ ਇਹ ਪ੍ਰੋਬਲਮ ਆਈ ਹੈ ਕਿ ਮੇਰੇ ਕੋਲ ਕੋਈ ਵੀ ਸਲਿੱਪ ਵੀ ਨਹੀਂ ਸੀਗੀ, ਕਿਸੇ ਤਰ੍ਹਾਂ ਦੀ ਕੋਈ ਸਲਿੱਪ ਨਹੀਂ ਸੀਗੀ, ਬਟ ਉੱਥੋਂ ਦਾ ਇੱਕ ਜਿਹੜਾ ਟੀਚਰ ਸੀਗਾ, ਜਿਹੜਾ ਇਨਵਿਜੀਲੇਟਰ ਰੂਮ ਨੰਬਰ ਦੋ ਦੇ ਵਿੱਚ ਲੱਗਿਆ ਹੋਇਆ ਸੀਗਾ, ਉਸਨੇ ਉਹਦੇ ਜਿਹੜੇ ਅੰਦਰ ਬਾਡੀ ਪਾਰਟ ਦੇ ਵਿੱਚ ਇਨਰ ਸਾਈਡ ਤੋਂ ਜਿਹੜਾ ਹੈਗਾ ਟੱਚ ਕੀਤੇ ਹੈ ਔਰ ਬਾਰ-ਬਾਰ ਟੱਚ ਕਰਨ ਤੋਂ ਦੌਰਾਨ ਉਹਨੇ ਬੜੀ ਸ਼ਰਮ ਫੀਲ ਕੀਤੀ ਹੈ ਸਰ। ਔਰ ਉਹਦੀ ਜਿਹੜਾ ਡਰੈਸ ਕੋਡ ਸਕੂਲ ਦਾ, ਜਿਹੜਾ ਕੋਟ ਉਹਨੇ ਪਾਇਆ ਹੋਇਆ ਸੀਗਾ, ਉਸ ਕੋਟ ਨੂੰ ਵੀ ਉਹਨੇ ਉਤਾਰ ਕੇ ਬਾਹਰ ਰੱਖ ਦਿੱਤਾ ਔਰ ਸਾਥ ਦੀ ਸਾਥ ਉਹਨੂੰ ਮਾਂ ਭੈਣ ਦੀਆਂ ਬਹੁਤ ਜ਼ਿਆਦਾ ਗਾਲਾਂ ਕੱਢੀਆਂ। ਇਹੀ ਬੱਚਾ ਰੋਂਦਾ ਆ ਰਿਹਾ ਸੀਗਾ ਤੇ ਮੈਂ ਇਹਦੀ ਕੰਪਲੇਂਟ ਉੱਥੇ ਜਾ ਕੇ ਕੀਤੀ ਹੈ, ਸਕੂਲ ਦੇ ਵਿੱਚ ਮੈਂ ਗਿਆ ਔਰ ਉਹਨੇ ਮੇਰੇ ਨਾਲ ਵੀ ਮਾੜਾ ਵਤੀਰਾ ਕੀਤਾ। ਉਹਨੇ ਮੈਨੂੰ ਕਿਹਾ ਗੇਟ ਬੰਦ ਕਰ ਦਿਓ, ਗੇਟ ਬੰਦ ਕਰ ਦਿਓ, ਬੁਲਾਓ ਐਸਐਚਓ ਸਾਹਿਬ ਨੂੰ, ਬੁਲਾਓ ਐਸਐਚਓ ਸਾਹਿਬ ਨੂੰ। ਉੱਤੇ ਵੀ ਗਾਲੀ ਗਲੋਚ ਕੀਤੀ। ਉਹ ਆਪਣੀ ਗਲਤੀ ਮੰਨ ਨਹੀਂ ਰਿਹਾ। ਇਸ ਕਰਕੇ ਮੈਂ ਆਪਣਾ ਬਿਆਨ ਤੁਹਾਨੂੰ ਇਹੀ ਕਹਿ ਕੇ ਦਰਜ ਕਰਾਉਣਾ ਚਾਹਾਂਗਾ।
ਉਹਨਾਂ ਦਾ ਆਰੋਪ ਆ ਵੀ ਅਸੀਂ ਨਕਲ ਮਾਰਨ ਤੋਂ ਰੋਕਿਆ ਤਾਂ ਸਾਡੇ ਤੇ ਆਰੋਪ ਲਾ ਰਹੇ ਨੇ।
ਸਰ, ਬਿਲਕੁਲ ਨਹੀਂ ਹੈ, ਨਕਲ ਮਾਰਨ ਤੋਂ ਰੋਕਣ ਦੀ ਕੋਈ ਐਸੀ ਗੱਲ ਨਹੀਂ ਹੈ। ਉੱਥੇ ਫਲਾਈਂਗ ਸਕੁਐਡਸ ਦੀ ਵਿਜ਼ਿਟ ਹੋਈ ਹੋਏਗੀ, ਤੁਸੀਂ ਦੇਖ ਸਕਦੇ ਹੋ, ਸਾਰਾ ਸੈਂਟਰ ਸੈਟੀਸਫਾਈਡ ਹੈ ਕੋਈ ਐਸੀ ਪ੍ਰੋਬਲਮ ਨਹੀਂ ਆਈ ਹੋਏਗੀ। ਜੇਕਰ ਕੋਈ ਗੱਲ ਹੋਈ ਹੋਏਗੀ ਸੈਂਟਰ ਦੇ ਵਿੱਚ ਤਾਂ ਤੁਹਾਨੂੰ ਉਹ ਜਿਹੜੀ ਹੈ ਫਿਜ਼ੀਕਲ ਰਿਪੋਰਟਸ ਜਿਹੜੀਆਂ ਫਲਾਈਂਗ ਸਕੁਐਡ ਦੀ ਟੀਮਸ ਦੀਆਂ, ਉੱਥੋਂ ਤੁਹਾਨੂੰ ਆਪਣੇ ਆਪ ਹੀ ਮਿਲ ਜਾਣੀ।
ਸਰ, ਦੇਖਿਆ ਜੇ ਲੇਡੀ ਗਾਲੀ ਗਾਲੀ ਗਲੋਚ ਕੀਤੀ।
ਸਰ, ਮਾਸਟਰਸ ਤੇ ਕਹਿਣਗੇ ਨਾ, ਮੈਂ ਵੀ ਇੱਕ ਟੀਚਰ ਹਾਂ, ਮੈਂ ਕਦੀ ਵੀ ਨਹੀਂ ਚਾਹਾਂਗਾ ਕਿ ਕੋਈ ਟੀਚਰ ਦਾ ਕੋਈ ਬੁਰਾ ਹੋਵੇ, ਲੇਕਿਨ ਬਟ ਇਹ ਗੱਲ ਜ਼ਰੂਰ ਹੈ ਕਿ ਜੇਕਰ ਸਾਡੇ ਵਿੱਚ ਕੋਈ ਐਸੇ ਅਨਸਰ ਜਿਹੜੇ ਸ਼ਾਮਿਲ ਹੋਏ ਹੈ, ਉਹਨਾਂ ਨੂੰ ਇਹ ਕੰਮ ਤੋਂ ਗੁਰੇਜ਼ ਕਰਨਾ ਚਾਹੀਦਾ।
ਕਿਹੜਾ ਸੈਂਟਰ ਸੀ ਸਾਰੇ?
ਸਰ, ਇਹ ਸ਼ਹਿਰ ਦੇ ਵਿੱਚ ਹੀ ਸੈਂਟਰ ਬੱਸ ਸਟੈਂਡ ਦੇ ਸਾਹਮਣੇ ਸਕੂਲ ਹੈ।
Thank you sir. ਇਹ ਸਾਰੀ ਕੀ ਸਾਰਾ ਮਾਮਲਾ ਕਰਾ ਸਕੂਲ ਵਾਲਾ?
ਹਾਂਜੀ, ਦੱਸ ਦਿਓ ਕੀ ਮਾਮਲਾ ਹੈ ਸਾਰਾ।
ਅ, ਸਾਡੇ ਕੋਲ ਦੋ ਅਲੱਗ-ਅਲੱਗ ਕੰਪਲੇਂਟਸ ਆਈਆਂ ਨੇ। ਇੱਕ ਮਾਸਟਰਸ ਜਿਹੜੇ ਹੈਗੇ ਆ, ਮਾਸਟਰ ਕੈਡਰ ਹੈਗਾ, ਉਹਨਾਂ ਵੱਲੋਂ, ਉਹਨਾਂ ਦੀ ਜਥੇਬੰਦੀ ਵੱਲੋਂ, ਤੇ ਜਿਹੜੇ ਇੱਕ ਮਾਸਟਰ ਮਨਜੀਤ ਸਿੰਘ ਨੇ, ਉਹਨਾਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ। ਔਰ ਦੂਜੀ ਕੰਪਲੇਂਟ ਮਹਾਜਨ ਫੈਮਿਲੀ ਹੈ, ਜਿਨ੍ਹਾਂ ਦੇ ਬੱਚੇ ਵੱਲੋਂ ਇੱਕ ਕੰਪਲੇਂਟ ਸਾਨੂੰ ਮਿਲੀ ਹੈ। ਔਰ ਦੋਨਾਂ ਨੇ ਇੱਕ ਦੂਜੇ ਦੇ ਉੱਪਰ ਆਰੋਪ ਲਾਏ ਨੇ। ਔਰ ਮੈਂ ਇਹ ਜਿਹੜੇ ਦੋਨੇ ਕੰਪਲੇਂਟਸ ਅਸੀਂ ਲੈ ਲਈਆਂ ਨੇ ਔਰ ਇਹਨਾਂ ਨੂੰ ਇਨਵੈਸਟੀਗੇਟ ਕਰਕੇ ਜੋ ਅਸਲੀਅਤ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੀ ਆਰੋਪ ਸਰ ਲਾਏ ਉਹਨਾਂ ਨੇ ਸਕੂਲ ਬੱਚੇ?
ਜਿਹੜੇ ਬੱਚੇ ਬੱਚੇ ਵਾਲਾ ਜਿਹੜਾ ਹੈ, ਜਿਹੜੇ ਪਹਿਲਾਂ ਮਾਸਟਰਸ ਹੈ, ਉਹ ਕਹਿ ਰਹੇ ਕਿ ਬੱਚੇ ਦੇ ਜਿਹੜੇ ਗਾਰਡੀਅਨ ਸੀਗੇ, ਉਹਨਾਂ ਨੇ ਆ ਕੇ ਗਾਲੀ ਗਲੋਚ ਕੀਤਾ, ਠੀਕ ਹੈ। ਜਿਹੜੇ ਬੱਚੇ ਵੱਲੋਂ ਕੰਪਲੇਂਟ ਆ, ਉਹ ਕਹਿੰਦੇ ਕਿ ਜਿਹੜੇ ਵੀ ਤਲਾਸ਼ੀ ਦੇ ਨਾਂ ਤੇ ਮੈਨੂੰ ਸੈਕਸ਼ੂਅਲੀ ਹਰਾਸ ਕੀਤਾ ਗਿਆ। ਸੋ ਇਹ ਦੋਨੇ ਚੀਜ਼ਾਂ, ਕਿਉਂਕਿ ਬੱਚੇ ਉੱਥੇ ਹੋਰ ਵੀ ਹੋਣਗੇ ਉਸ ਵੇਲੇ, ਸੋ ਸਾਰਾ ਮੈਟਰ ਜਿਹੜਾ ਉਹ ਇਨਵੈਸਟੀਗੇਟ ਕਰਕੇ ਜੋ ਅਸਲੀਅਤ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। Thank you.
Bus, thank.